ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਪ੍ਰਮਾਤਮਾ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨੀ ਸੀ ਨੀਲੀ ਰਾਵੀ ਨਸਲ ਬਾਰੇ ਵੀ ਇਹਦੀਆਂ ਨਿਸ਼ਾਨੀਆਂ ਕੀ ਹੈ, ਜਿਹੜੀ ਸਹੀ ਮਾਰਕਾ ਨੀਲੀ ਰਾਵੀ ਦਾ ਉਹ ਕੀ ਹੈ। ਜਦੋਂ ਵੀ ਆਪਾਂ ਜਾਨਵਰ ਕੋਈ ਵੀ ਲੈਣਾ, ਉਹ ਧਿਆਨ ਰੱਖੋ, ਚਾਰੇ ਪੈਰ ਚਿੱਟੇ ਚਾਹੀਦੇ ਆ, ਚਾਰ ਚਾਰ ਉਂਗਲਾਂ ਹੋਣ ਤਾਂ ਵੀ ਬਹੁਤ ਹੈ। ਪੂਛ ਤਾਂ ਤਿੱਕਰ ਚਿੱਟੀ, ਅੱਖਾਂ ਨੀਲੀਆਂ, ਸਿਰ ਚਿੱਟਾ ਚਾਹੀਦਾ। ਧਾਰੀ ਹੋਵੇ ਤਾਂ ਫਿਰ ਵੀ ਵਧੀਆ ਗੱਲ ਹੈ, ਜੇ ਧਾਰੀ ਨਹੀਂ ਵੀ ਤਾਂ ਦੋਨੇ ਬੁੱਲ, ਨਾਸ, ਉਤਲਾ ਬੁੱਲ, ਉਹਨਾਂ 'ਚ ਚਿੱਟਾ ਹੋਣਾ ਜ਼ਰੂਰੀ ਹੈ। ਜ਼ਿਆਦੇ ਹੁਣ ਕਈਆਂ ਪਸ਼ੂਆਂ 'ਚ ਥੱਲੇ ਚਿੱਟਾ ਜ਼ਿਆਦਾ ਆ ਜਾਂਦਾ, ਪੇਟ ਵੀ ਵਿੱਚ ਚਿੱਟਾ ਆ ਜਾਂਦਾ, ਉਹ ਨਹੀਂ, ਉਹਨੂੰ ਨੀਲੀ ਰਾਵੀ ਆਪਾਂ ਕਹਿ ਨਹੀਂ ਸਕਦੇ। ਚਲੋ ਅੱਡੋ ਅੱਡੀ ਮਨਪਸੰਦ ਹੈ, ਪਰ ਜਿਹੜਾ ਸਹੀ ਮਾਰਕਾ ਹੈ, ਜਿਹੜਾ ਆਪਾਂ ਸਾਰਿਆਂ ਨੂੰ ਦੱਸਿਆ ਵੀ ਚਾਰੇ ਪੈਰ ਹੋ ਗਏ ਤੇ ਤਾਂ ਤਿੱਕਰ ਪੂਛ ਚਿੱਟੀ ਤੇ ਅੱਖਾਂ ਨੀਲੀਆਂ ਤੇ ਸਿਰ ਚਿੱਟਾ। ਧਾਰੀ ਹੋਵੇ ਤਾਂ ਤਾਂ ਵੀ ਚੰਗੀ ਗੱਲ ਹੈ, ਜੇ ਨਾ ਹੋਵੇ ਤਾਂ ਵੀ ਕੋਈ ਗੱਲ ਨਹੀਂ। ਬੁੱਲ ਦੋਨੇ ਚਿੱਟੇ ਹੋਣੇ ਚਾਹੀਦੇ। ਕਈ ਵੀਰ ਕਹਿ ਦਿੰਦੇ ਆ ਵੀ ਜਿਹਨੂੰ ਆਪਾਂ ਝੱਜੀ ਕਹਿ ਦਿੰਦੇ ਆ, ਜਿਹੜੀ ਜ਼ਿਆਦਾ ਡੱਬ ਗੜੱਬੀ ਹੈ ਉਹਨੂੰ ਝੱਜੀ ਕਹਿ ਦਿੰਦੇ ਆ ਆਪਾਂ। ਅਸਲ ਤਾਂ ਮਾਰਕਾ ਇੰਨਾ ਹੀ ਚੱਲਦਾ ਸਹੀ ਜੱਜਿੰਗ ਮੇਲਿਆਂ ਮੂਲਿਆਂ 'ਚ ਜੋ ਵੀ ਜੱਜ ਕਰਦੇ ਆ ਇਹਨੂੰ ਪਸੰਦ ਕਰਦੇ ਆ, ਜਿੰਨੀਆਂ ਚੀਜ਼ਾਂ ਆਪਾਂ ਤੁਹਾਨੂੰ ਦੱਸੀਆਂ। ਇੱਕ ਇਹਨਾਂ ਦੀ ਪੂਛ ਨੀਲੀ ਰਾਵੀ ਦੀ ਬਹੁਤ ਲੰਮੀ ਹੁੰਦੀ ਹੈ, ਲੰਮੀ ਵੀ ਹੁੰਦੀ ਹੈ ਤੇ ਭਾਰੀ ਵੀ ਹੁੰਦੀ ਹੈ। ਜਿੰਨੀ ਚਿੱਟੀ ਚਿੱਟੀ ਪੂਛ ਹੈ ਉਨੀ ਭਾਰੀ ਵੀ ਹੁੰਦੀ ਹੈ ਉਹ। ਤੇ ਜਿਹੜਾ ਕੰਬਲਾ ਹੈ, ਕੰਬਲਾ ਵੀ ਇਹਦਾ ਭਾਰਾ ਹੁੰਦਾ ਜ਼ਿਆਦਾ, ਪੂਰਾ ਭਾਰਾ ਕੰਬਲਾ ਹੁੰਦਾ ਇਹਦਾ, ਨੀਲੀ ਰਾਵੀ ਦੀ ਇਹ ਨਿਸ਼ਾਨੀ ਹੈ। ਬਾਕੀ ਚਲੋ ਜਦੋਂ ਵੀ ਆਪਾਂ ਕੋਈ ਜਾਨਵਰ ਲੈਣਾ, ਸਾਰੇ ਭੈਣ ਭਰਾ ਸਿਆਣੇ ਆ, ਆਪਾਂ ਅਗਲਾ ਵੇਖ ਕੇ ਹੀ ਲੈਂਦਾ। ਜਿੰਨੀ ਕੁ ਆਪਾਂ ਜਾਣਕਾਰੀ ਆਪਾਂ ਨੂੰ ਪਤਾ ਸੀ ਆਪਾਂ ਤੁਹਾਡੇ ਮੂਹਰੇ ਰੱਖਤੀ ਆ। ਚੰਗੇ ਸੀਮਨ ਭਰਾਓ, ਰਿਕਾਰਡ ਵਾਲੇ, ਜਿਹਦਾ ਚੰਗਾ ਰਿਕਾਰਡ ਹੈ ਤੇ ਗਾਂਹ ਬੱਚੇ ਵੀ ਚੰਗੇ ਆਉਣਗੇ। ਚੰਗੀ ਮੈਂਹ ਦੇ ਟੀਕਾ ਭਰਾਓ ਤੇ ਗਾਂਹ ਰਿਜ਼ਲਟ ਚੰਗੇ ਆਉਣਗੇ। 14-15 ਕਿਲੋ ਚੰਗੇ ਜਿਹੜੇ ਮਾਲੀ ਹੈ, ਉਹਨਾਂ ਦੇ ਬੱਚੇ ਪਹਿਲੇ ਸੂਏ ਝੋਟੀਆਂ 13-14 ਕਿਲੋ ਦੁੱਧ ਦੇ ਦਿੰਦੀਆਂ। ਤੇ ਰਿਕਾਰਡ ਦਾ ਪਹਿਲਾਂ ਪਤਾ ਕਰੋ ਜ਼ਰੂਰ ਵੀ ਜਿਹੜਾ ਆਪਾਂ ਸੀਮਨ ਭਰਾਉਣਾ ਵੀ ਉਹਦੀ ਮਾਂ ਰਿਕਾਰਡ ਕਿੰਨਾ, ਉਹਦਾ ਪਿਓ ਦਾ ਰਿਕਾਰਡ ਕੀ ਹੈ, ਇਹਨਾਂ ਗੱਲਾਂ ਦਾ ਧਿਆਨ ਰੱਖੋ ਪੂਰਾ। ਵੀਡੀਓ ਸ਼ੇਅਰ ਕਰਿਆ ਕਰੋ, ਲਾਇਕ, ਕਮੈਂਟ, ਸਬਸਕ੍ਰਾਈਬ ਵੀ ਕਰਿਆ ਕਰੋ, ਸਪੋਰਟ ਕਰੋ ਭਰਾ ਮੇਰੇ ਪੂਰੀ ਯਾਰ। ਵੀਡੀਓ ਤੁਹਾਨੂੰ ਵੱਧ ਤੋਂ ਵੱਧ ਪਾਇਆ ਕਰਾਂਗੇ, ਚੰਗੀਆਂ ਵੀਡੀਓ ਆਉਣਗੀਆਂ ਆਪਣੀਆਂ ਵਧੀਆ। ਸਪੋਰਟ ਕਰੋ, ਸਬਸਕ੍ਰਾਈਬ ਕਰੋ। ਸਾਰਿਆਂ ਦਾ ਧੰਨਵਾਦ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।